ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਸ਼ਹਾਦਤ ਦੇ ਦਿਨ ਚੱਲ ਰਹੇ ਹੈ। ਸਭ ਨੂੰ ਪਤਾ ਹੈ ਕਿ ਲੜੀਵਾਰ ਇਤਿਹਾਸ ਸਰਵਣ ਕਰਾਇਆ ਜਾ ਰਿਹਾ ਤੇ ਆਪ ਲਾਹਾ ਲਿਆ ਜਾ ਰਿਹਾ। ਜਿੱਥੇ ਗੁਰੂ ਅਰਜਨ ਸਾਹਿਬ ਜੀ ਨੇ ਆਪਣੇ ਜੀਵਨ 'ਚ ਬੜੀਆਂ ਘਾਲਾਂ ਘਾਲੀਆਂ, ਉੱਥੇ ਉਹਨਾਂ ਨੇ ਆਪਣੇ ਜੀਵਨ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਤੇਈ ਸੌ ਬਾਰਾਂ ਸ਼ਬਦ ਉਹਨਾਂ ਦੇ ਉਹਨਾਂ ਦੀ ਪਵਿੱਤਰ ਕਲਮ ਨਾਲ ਉਹਨਾਂ ਨੇ ਲਿਖੇ ਤੇ ਦਰਜ ਕੀਤੇ। ਆਪਣੇ ਤੋਂ ਪਹਿਲੇ ਗੁਰੂ ਸਾਹਿਬਾਂ ਦੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਦਰਜ ਕੀਤੀ। ਆਪਣੀ ਬਾਣੀ ਵਿੱਚ ਬਿਲਾਵਲ ਮਹੱਲਾ ਛ ਪੰਜਵਾਂ ਅੱਠ ਸੌ ਪੱਚੀ ਅੰਗ ਤੇ ਇੱਕ ਸ਼ਬਦ ਦਰਜ ਹੈ, ਬੜੀ ਪ੍ਰੇਰਨਾ ਦਿੰਦਾ ਕਿ ਅਕਾਲ ਪੁਰਖ ਨਾਲ ਕਿਵੇਂ ਜੁੜਨਾ। ਗੁਰੂ ਅਰਜਨ ਸਾਹਿਬ ਜੀ ਇਸ ਸ਼ਬਦ ਵਿੱਚ ਫਰਮਾਉਂਦੇ ਹਨ, ਬਿਲਾਵਲ ਮਹੱਲਾ ਪੰਜਵਾਂ, ਸੁਲਹੀ ਤੇ ਨਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੁਆ ਨਾ ਪਾਕ ਰਹਾਉ। ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ, ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਪੁੱਤਰ ਮੀਤ ਧਨ ਕਛੂ ਨ ਰਹਿਓ, ਸੋ ਛੋੜ ਗਿਆ ਹੈ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਇਹ ਸ਼ਬਦ ਬੜਾ ਮਹਾਨ ਹੈ। ਇਹ ਸ਼ਬਦ ਵਿੱਚ ਦਰਜ ਇੱਕ ਇੱਕ ਲਾਈਨ, ਇੱਕ ਇੱਕ ਪੰਕਤੀ ਗੁਰੂ ਅਰਜਨ ਸਾਹਿਬ ਜੀ ਅਕਾਲ ਪੁਰਖ ਦੀ ਉਸਤਤ ਕਰਦੇ ਹਨ। ਪ੍ਰਿਥਵੀ ਚੰਦ ਗੁਰੂ ਅਰਜਨ ਸਾਹਿਬ ਜੀ ਦਾ ਵੱਡਾ ਭਰਾ ਸੀ। ਪ੍ਰਿਥਵੀ ਚੰਦ ਨੇ ਜਿੰਨੀ ਦੁਸ਼ਮਣੀ, ਵਿਰੋਧਤਾ ਤੇ ਈਰਖਾ ਗੁਰੂ ਘਰ ਨਾਲ ਕੀਤੀ ਸ਼ਾਇਦ ਹੀ ਕਿਸੇ ਨੇ ਹੋਰ ਨੇ ਨਹੀਂ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਸਭ ਤੋਂ ਵੱਡਾ ਇਹ ਪੁੱਤਰ ਸੀ, ਪਰ ਲਾਲਚੀ, ਅਕਿਰਤ ਘਣ, ਘਟੀਆ ਕਿਸਮ ਦਾ ਇਹ ਇਨਸਾਨ ਸੀ। ਇਸ ਦੀ ਨਜ਼ਰ ਗੁਰੂ ਘਰ ਦੇ ਧਨ ਦੌਲਤ ਤੇ, ਗੁਰੂ ਘਰ ਦੇ ਅਸਥਾਨਾਂ ਤੇ ਕਬਜ਼ਾ ਕਰਨ ਦੀ ਸੀ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦੇਖਿਆ ਕਿ ਪ੍ਰਿਥਵੀ ਚੰਦ ਇੱਕ ਐਸਾ ਲਾਲਚੀ ਤੇ ਨੀਚ ਇਨਸਾਨ ਹੈ, ਉਹ ਪੈਦਾ ਚਾਹੇ ਗੁਰੂ ਘਰ 'ਚ ਹੋਇਆ, ਪਰ ਇਹਦੀ ਨੀਚ ਹਰਕਤਾਂ ਜਿਹੜੀਆਂ ਸੀ ਉਹ ਗੁਰੂ ਬਣਨ ਦੇ ਲਾਇਕ ਨਹੀਂ ਸੀ। ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਸਭ ਤੋਂ ਵੱਡੇ ਸੁਪੁੱਤਰ ਸੀ, ਉਹਨਾਂ ਨੂੰ ਗੁਰਗੱਦੀ ਦਾ ਵਾਰਸ ਬਣਾਇਆ। ਤਾਂ ਇਸ ਤੋਂ ਚਿੜ ਕੇ, ਖੁੰਦਕ ਖਾ ਕੇ ਪ੍ਰਿਥਵੀ ਚੰਦ ਨੇ ਸਰਕਾਰੀ ਦਰਬਾਰੇ ਸ਼ਿਕਾਇਤਾਂ ਲਾਣੀ ਚਾਲੂ ਕਰਤੀਆਂ ਔਰ ਉੱਥੇ ਦੋਸਤੀ ਗੰਢ ਲਈ। ਇੱਕ ਐਸਾ ਦਰਬਾਰੀ ਜਿਹੜਾ ਅਫਸਰ ਸੀ ਹਾਕਮ ਦਾ, ਉਸ ਹਾਕਮ ਦੇ ਅਫਸਰ ਨਾਲ ਗੰਢ ਤੁੱਪ ਕਰਕੇ ਉਸ ਨੂੰ ਪ੍ਰੇਰਿਆ ਤੇ ਲਾਲਚ ਦਿੱਤਾ ਕਿ ਤੈਨੂੰ ਧਨ ਦੌਲਤ ਤੇ ਲੁੱਟ ਦਾ ਸਾਰਾ ਮਾਲ ਤੈਨੂੰ ਤੂੰ ਆਪਣੇ ਹਵਾਲੇ ਕਰ ਲਈਂ, ਗੁਰੂ ਅਰਜਨ ਸਾਹਿਬ ਤੇ ਹਮਲਾ ਕਰ ਦੇ। ਤਾਂ ਉਸ ਵਕਤ ਗੁਰੂ ਅਰਜਨ ਸਾਹਿਬ ਤੇ ਹਮਲੇ ਦੀ ਵਿਉਂਤ ਬਣਾ ਲਈ। ਵਿਉਂਤ ਬਣਾਉਣ ਤੋਂ ਪਹਿਲੇ, ਹਮਲਾ ਕਰਨ ਤੋਂ ਪਹਿਲੇ ਸੁਲਹੀ ਖਾਂ ਚਾਹੁੰਦਾ ਸੀ ਕਿ ਮੈਂ ਇੱਕ ਵਾਰ ਆਪਣੇ ਮਿੱਤਰ ਪ੍ਰਿਥਵੀ ਚੰਦ ਨੂੰ ਜ਼ਰੂਰ ਮਿਲਾਂ ਤੇ ਉਹਨੂੰ ਖੁਸ਼ਖਬਰੀ ਦੇਵਾਂ ਕਿ ਮੈਂ ਗੁਰੂ ਅਰਜਨ ਸਾਹਿਬ ਜੀ ਤੇ ਹਮਲਾ ਕਰਨ ਜਾ ਰਿਹਾ। ਤੋ ਕੋਠਾ ਗੁਰੂ ਕਾ ਇੱਕ ਪਿੰਡ ਆ ਜਿਹੜਾ ਪ੍ਰਿਥਵੀ ਚੰਦ ਨੇ ਵਸਾਇਆ ਸੀ, ਬਠਿੰਡੇ ਜ਼ਿਲ੍ਹੇ ਵਿੱਚ ਹੈ। ਉੱਥੇ ਆਪਣੇ ਇਸ ਮਿੱਤਰ ਨੂੰ, ਪ੍ਰਿਥਵੀ ਚੰਦ ਨੂੰ ਸੁਲਹੀ ਖਾਂ ਮਿਲਣ ਚਲਾ ਗਿਆ। ਪ੍ਰਿਥਵੀ ਚੰਦ ਨੇ ਸੁਲਹੀ ਖਾਂ ਨੂੰ ਬਹੁਤ ਕੁਝ ਦਿਖਾਇਆ, ਬੜੀ ਸੇਵਾ ਕੀਤੀ ਉਹਦੀ ਔਰ ਆਪਣੇ ਖੇਤ, ਆਪਣਾ ਘਰ, ਆਪਣਾ ਭੱਠਾ ਵੀ ਲੈ ਗਿਆ, ਭੱਠੇ ਤੇ ਲੈ ਗਿਆ। ਤੇ ਇਹ ਦੋਨੇ ਘੋੜੇ ਤੇ ਭੱਠੇ ਤੇ ਜਦੋਂ ਗਏ ਤਾਂ ਆਵਾ ਬਲਿਆ ਹੋਇਆ ਸੀ। ਘੋੜਾ ਤ੍ਰਭਕਿਆ ਕਿਸੇ ਕਾਰਨ ਤਾਂ ਛਲਾਂਗ ਮਾਰ ਕੇ ਉਹ ਆਵੇ ਵਿੱਚ ਗਿਰ ਗਿਆ। ਘੋੜਾ ਸੰਭਲ ਨਹੀਂ ਪਾਇਆ, ਨਾ ਹੀ ਸੁਲਹੀ ਖਾਂ ਸੰਭਾਲ ਪਾਇਆ, ਆਵੇ 'ਚ ਗਿਰ ਗਿਆ ਔਰ ਆਵੇ ਗਿਰ ਕੇ ਉੱਥੇ ਇਹ ਮਰ ਗਿਆ। ਹੁਣ ਇਸ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਹਨ ਬਿਲਾਵਲ ਮਹੱਲਾ 'ਚ, ਸੁਲਹੀ ਤੇ ਨਰਾਇਣ ਰਾਖ। ਪਰਮਾਤਮਾ ਵਾਹਿਗੁਰੂ ਨੇ ਸਾਨੂੰ ਸੁਲਹੀ ਖਾਂ ਤੋਂ ਬਚਾ ਲਿਆ। ਸੁਲਹੀ ਕਾ ਹਾਥ ਕਹੀ ਨਾ ਪਹੁੰਚੇ, ਸੁਲਹੀ ਦਾ ਹੱਥ ਸਾਡੇ ਤੱਕ ਪਹੁੰਚਿਆ ਨਹੀਂ ਹੈ ਕਿਉਂਕਿ ਪਰਮਾਤਮਾ ਵਿੱਚ ਸੀ। ਸੁਲਹੀ ਹੋਏ ਮੁਆ ਨਾ ਪਾਕ, ਸੁਲਹੀ ਹੋਏ ਮੂਆ ਨਾਪਾਕ, ਮਰ ਗਿਆ ਨਾਪਾਕ। ਪਾਪ ਕਰਨਾ ਸੋਚਦਾ ਸੋਚਦਾ ਇਹ ਮਨੁੱਖ ਮਰ ਗਿਆ, ਇਸ ਸੰਸਾਰ ਤੋਂ ਚਲਾ ਗਿਆ। ਰਹਾਉ। ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮੇ ਹੋਏ ਗਿਆ ਹੈ ਖਾਕ। ਅਕਾਲ ਪੁਰਖ ਨੇ ਆਪਣਾ ਸ਼ਕਤੀ ਰੂਪੀ ਕੁਹਾੜਾ ਕੱਢ ਕੇ ਇਹਦਾ ਸਿਰ ਕੱਟਤਾ। ਜਿਹਨੇ ਇਹਨੂੰ ਪੈਦਾ ਕੀਤਾ ਸੀਗਾ, ਉਹ ਨੇ ਹੀ ਇਹਨੂੰ ਮਾਰਤਾ। ਖਿਨ ਮੈਂ ਹੋਏ ਗਿਆ ਹੈ ਖਾਕ, ਇੱਕ ਪਲ ਵਿੱਚ ਹੀ ਇਹ ਸਵਾਹ ਹੋ ਗਿਆ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਕੀਆ ਤਿਨ ਦੀਨਾ ਧਾਕ। ਜਿਹਨੇ ਇਹਨੂੰ ਪੈਦਾ ਕੀਤਾ, ਉਹਨੇ ਹੀ ਮੌਤ ਵਾਲੇ ਪਾਸੇ ਨੂੰ ਧੱਕਾ ਦਿੱਤਾ। ਇਹ ਮਾੜਾ ਸੋਚਦਾ ਸੋਚਦਾ ਮਨ ਵਿੱਚ ਇਸ ਸੰਸਾਰ ਤੋਂ ਚਲਾ ਗਿਆ। ਨਾਲ ਕੀ ਲੈ ਗਿਆ? ਪੁੱਤਰ ਮੀਤ ਧਨ ਕਛੂ ਨਾ ਰਹਿਓ। ਨਾ ਇਹਦੇ ਕੋਲ ਪੁੱਤਰ ਰਿਹਾ, ਨਾ ਕੋਈ ਮਿੱਤਰ ਰਿਹਾ, ਨਾ ਧਨ ਰਿਹਾ। ਕਛੂ ਨਾ ਰਹਿਓ, ਪੁੱਤਰ ਮੀਤ ਧਨ ਕਛੂ ਨਾ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਇਹ ਭਾਈ ਤੇ ਰਿਸ਼ਤੇਦਾਰ ਸਭ ਛੋੜ ਕੇ ਇਸ ਸੰਸਾਰ ਤੋਂ ਚਲਾ ਗਿਆ। ਗੁਰੂ ਅਰਜਨ ਸਾਹਿਬ ਜੀ ਲਾਸਟ ਚ ਆਖਦੇ ਹਨ ਕਿ ਕਹੋ ਨਾਨਕ, ਹੇ ਨਾਨਕ ਆਖ, ਤਿਸ ਪ੍ਰਭ ਬਲਿਹਾਰੀ। ਅਸੀਂ ਉਸ ਪ੍ਰਮਾਤਮਾ ਤੋਂ ਬਲਿਹਾਰ ਜਾਂਦੇ ਹਾਂ, ਆਪਣਾ ਜੀਵਨ ਨਿਛਾਵਰ ਕਰਦੇ ਹਾਂ। ਜਿਨ ਜਨ ਕੋ ਕੀਨੋ ਪੂਰਨ ਵਾਕ, ਜਿਸ ਪ੍ਰਮਾਤਮਾ ਵਾਹਿਗੁਰੂ ਨੇ ਆਪਣੇ ਦਾਸ ਦਾ ਵਾਕ ਤੇ ਅਰਦਾਸ ਪੂਰੀ ਕਰ ਦਿੱਤੀ ਔਰ ਸੁਲਹੀ ਖਾਂ ਜਿਹੜਾ ਹਮਲਾਵਰ ਹੋ ਕੇ ਆਇਆ ਸੀ, ਉਹ ਆਪ ਹੀ ਭੱਠੇ 'ਚ ਸੜ ਕੇ ਸੁਆਹ ਹੋ ਗਿਆ। ਇਹ ਹੈ ਗੁਰ ਇਤਿਹਾਸ, ਇਹ ਹੈ ਪਰਮਾਤਮਾ ਦੀ, ਗੁਰੂ ਸਾਹਿਬਾਂ ਦੇ ਕਿਰਪਾ ਦੀ ਤਾਕਤ। ਜਿਹੜਾ ਵੀ ਪਰਮਾਤਮਾ ਤੇ ਗੁਰੂ ਸਾਹਿਬਾਂ ਤੇ ਆਸਥਾ ਰੱਖਦਾ, ਉਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।